ਜਤਿੰਦਰ ਜੀ, ਆਖਿਰ ਗੁਰਪਤਵੰਤ ਪੰਨੂ ਇਹੋ ਜਿਹਾ ਉਹਨੇ ਕੀ ਕਹਿ ਦਿੱਤਾ ਹੈ ਕਿ ਤੁਹਾਡੇ ਅੰਦਰ ਭਾਂਬੜ ਮੱਚੇ ਹੋਏ?
ਇੱਕੀ ਲੱਖ ਰੁਪਈਆ ਦਿੱਤਾ ਜਾਊਗਾ ਜਿਹੜਾ ਗੁਰਪਤਵੰਤ ਪੰਨੂ ਦੀ ਧੌਣ ਵੱਢ ਕੇ ਦਊਗਾ। ਅਸੀਂ ਆਪਣੇ ਸੰਗਠਨ ਵੱਲੋਂ ਬੰਦੇ ਤਿਆਰ ਕਰਾਂਗੇ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਇਹਨਾਂ ਨੂੰ ਉੱਥੇ ਉੱਥੇ ਹੀ ਨਜਿੱਠਿਆ ਜਾਵੇ, ਉੱਥੇ ਠੋਕ ਦਿੱਤੇ ਜਾਣ, ਨਿੱਝਰ ਦੀ ਤਰ੍ਹਾਂ ਲੱਭਣੇ ਇਹਨਾਂ ਦੁਆਰਾ।
ਤੁਹਾਨੂੰ ਕੀ ਲੱਗਦਾ ਜੀ, ਤੁਹਾਡੇ ਇੰਨੇ ਕਹਿਣ ਦੇ ਨਾਲ ਕੋਈ ਵੀ ਨੌਜਵਾਨ ਉੱਠੇਗਾ ਤੇ ਜਾ ਕੇ ਗੁਰਪਤਵੰਤ ਪੰਨੂ ਦਾ ਸਿਰ ਵੱਢ ਕੇ ਲੈ ਆਏਗਾ? ਪਹਿਲਾਂ ਵੀ ਕਦੀ ਇਦਾਂ ਨੂੰ ਅਜ਼ਮਾ ਕੇ ਦੇਖਿਆ? ਤੁਹਾਡੇ ਤੇ ਕੋਈ ਯਕੀਨ ਕਰਦਾ? ਤੁਹਾਡੇ ਕਹਿਣ ਤੇ ਕਦੀ ਕਿਸੇ ਨੇ ਕੋਈ ਕੰਮ ਕੀਤਾ ਜਿਹੜਾ ਇੱਕ ਐਡਾ ਵੱਡਾ ਕਦਮ ਦਾ ਤੁਸੀਂ ਜ਼ਿੰਮੇਵਾਰੀ ਲੈ ਰਹੇ ਹੋ? ਪ੍ਰਧਾਨ ਜੀ, ਫਿਰ ਤੁਹਾਡੇ ਤੇ ਪੰਨੂ 'ਚ ਕੀ ਫਰਕ ਹੈ? ਪੰਨੂ ਵੀ ਬਗਾਨਿਆਂ ਦੇ ਪੁੱਤ ਮਰਵਾਉਂਦਾ ਹੈ। ਤੁਸੀਂ ਵੀ ਕਹਿ ਤਾ ਕਿ ਕੋਈ ਬਗਾਨਾ ਜਾਵੇ ਤੇ ਜਾ ਕੇ ਉਹਦੀ ਧੌਣ ਵੱਢ ਕੇ ਲਿਆਵੇ।
ਮੈਂ ਤੁਹਾ ਤੁਹਾਡੀ ਮੈਂ ਗੱਲ ਕਰਦਾ, ਮੇਰੇ ਮੇਰੇ ਕੋਲ ਪਾਸਪੋਰਟ ਹੈ ਨਹੀਂ ਹੈ ਜੀ।
ਤੁਹਾਡੇ ਕੋਲ ਪਾਸਪੋਰਟ ਹੈ ਨਹੀਂ?
ਤੁਸੀਂ ਮੇਰੀ ਗੱਲ ਕਰੋ, ਮੇਰੇ ਕੋਲ ਪਾਸਪੋਰਟ ਹੈ ਨਹੀਂ ਹੈ ਔਰ ਨਾ ਹੀ ਬਣਨ ਦੀ ਕੋਈ ਆਸ ਹੈ।
ਉਹੀ ਪੰਨੂ ਹੈ ਜਿਹਦੇ ਤੇ ਇੰਨੀ ਕੁ ਸ਼ੰਕਾ ਹੋਈ ਸੀ ਕਿ ਇਹਨੂੰ ਮਰਵਾਉਣਾ ਹੈ ਕਿਸੇ ਨੇ, ਤੇ ਅਮਰੀਕਾ ਵਾਲਿਆਂ ਨੇ ਵੇਖ ਲਓ ਨਾਸਾ ਥਾਣੀ ਧੂੰ ਕਢਾਤਾ।
ਉਹਦੀ ਜਿਹੜੀ ਹੈਗੀ ਆਤੰਕਵਾਦੀ ਸੋਚ ਹੈ, ਦੇਸ਼ ਨੂੰ ਤੋੜਨ ਦੀ ਸੋਚ ਹੈ, ਪੰਜਾਬ ਨੂੰ ਤੋੜਨ ਦੀ ਸੋਚ ਹੈ, ਉਹ ਬਜਰੰਗ ਦਲ ਹਿੰਦੁਸਤਾਨ ਕਦੇ ਬਰਦਾਸ਼ਤ ਨਹੀਂ ਕਰੂਗਾ।
ਇਹ ਕਹਿ ਰਹੇ ਨੇ ਕਿ ਗੁਰਪਤਵੰਤ ਨੂੰ ਤੇ ਫੰਡਿੰਗ ਹੋ ਰਹੀ ਹੈ। ਹੁਣ ਤੁਹਾਡੇ ਤੇ ਵੀ ਸਵਾਲ ਉੱਠਣਗੇ ਕਿ ਤੁਸੀਂ ਫਿਰ ਫੰਡਿੰਗ ਕਿੱਥੋਂ ਲਓ? ਕੀ ਗੱਲ, ਤੁਸੀਂ ਨਹੀਂ ਦੇਸ਼ ਨੂੰ ਪਿਆਰ ਕਰਦੇ?
ਅਸੀਂ ਕਰਦੇ ਹਾਂ ਜੀ, ਅਸੀਂ ਕਰਦੇ ਹਾਂ ਜੀ।
ਧਰਮ ਨੂੰ ਪਿਆਰ ਨਹੀਂ ਕਰਦੇ? ਤੇ ਇਹਨਾਂ ਦਾ ਪਾਸਪੋਰਟ ਨਹੀਂ ਬਣਿਆ, ਬਾਕੀ ਜਿਹੜੇ ਨੇ ਸਾਰਿਆਂ ਦਾ ਨਹੀਂ ਬਣਿਆ ਭਲਾ?
ਅੱਜ ਮੋਦੀ ਸਾਹਿਬ ਚਾਵੇ ਨਾ ਤਾਂ ਇਹ ਕੋਈ ਵੱਡੀ ਚੀਜ਼ ਨਹੀਂ ਹੈਗੀ ਜੀ।
ਇਹਦਾ ਮਤਲਬ ਮੰਨਦੇ ਹੋ ਜੇ ਮੋਦੀ ਸਾਹਿਬ ਕੁਝ ਨਹੀਂ ਕਰ ਰਹੇ ਤੇ ਬਜਰੰਗ ਦਲ ਹਿੰਦੁਸਤਾਨ ਦੇ ਬੰਦੇ ਕਿੱਥੋਂ ਕਰ ਲੈਣਗੇ?
ਨਹੀਂ, ਅਸੀਂ ਕਰਾਂਗੇ ਜੀ, ਕਿਉਂ ਨਹੀਂ ਕਰਦੇ?
ਹਾਂ ਜੀ, ਤੁਹਾਡੀ ਗੱਲ ਇਹੀ ਮੰਨਣਾ ਵੀ ਯੋਧੇ ਪਲਾਂਟ ਕਰਤੇ ਤੁਸੀਂ?
ਬਿਲਕੁਲ, ਦੇਖੋ ਆਪਾਂ ਕਰਾਵਾਂਗੇ। ਦੇਖੋ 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 ਆਪਾਂ ਰਣਨੀਤੀ ਦੇ ਅਕੋਰਡਿੰਗ ਕਰਾਂਗੇ ਜੋ ਵੀ ਸਾਡਾ ਬਣੇਗਾ।
ਕਰਾਵਾਂਗੇ ਕਿ ਕਰਤੇ ਹੈ?
ਅੱਜ ਮੂੰਹ ਤੋੜ ਜਵਾਬ ਦਿੱਤਾ ਆ, ਸਾਹਮਣੇ ਸੀਨਾ ਤਾਣ ਕੇ। ਭਾਰਤ ਮਾਤਾ ਕੀ
ਜੈ। ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ।
ਗੁਰਵੰਤ ਸਿੰਘ ਪੰਨੂ ਖਾਲਿਸਤਾਨ ਆਤੰਕਵਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵਿਦੇਸ਼ਾਂ ਦੇ ਵਿੱਚ ਬੈਠੇ ਗੁਰਪਤਵੰਤ ਪੰਨੂ, ਜਿਹਨੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਆਤੰਕ ਮਚਾਇਆ ਹੋਇਆ ਆਪਣੀਆਂ ਨਾਪਾਕ ਹਰਕਤਾਂ ਕਰਕੇ, ਉਹਦੇ ਮਨਸੂਬਿਆਂ ਨੂੰ ਫੇਲ ਕਰਨ ਦੇ ਲਈ ਬਜਰੰਗ ਦਲ ਹਿੰਦੁਸਤਾਨ ਨੇ ਬੀੜਾ ਚੁੱਕ ਲਿਆ ਔਰ ਉਹਨਾਂ ਨੇ ਸੰਘਰਸ਼ ਆਰੰਭ ਕਰ ਦਿੱਤਾ। ਗੁਰਪਤਵੰਤ ਪੰਨੂ ਨੂੰ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣ ਲਈ ਬਜਰੰਗ ਦਲ ਹਿੰਦੁਸਤਾਨ ਦੀ ਟੀਮ ਇਸ ਵੇਲੇ ਤਿਆਰ ਬਰ ਤਿਆਰ ਖੜੀ ਹੈ ਔਰ ਉਹਨਾਂ ਦਾ ਇਹ ਦਾਅਵਾ ਹੈ ਕਿ ਗੁਰਪਤਵੰਤ ਪੰਨੂ ਜਿਹੜਾ ਵੀ ਸਵਾਲ ਕਰੇਗਾ ਉਹਦਾ ਜਵਾਬ ਉਹ ਤੇ ਭਾਸ਼ਾ ਦੇ ਵਿੱਚ ਹੀ ਜਿਹੜੀ ਉਹ ਸਮਝਦਾ ਉਹਦੇ 'ਚ ਹੀ ਉਹਨੂੰ ਦਿੱਤਾ ਜਾਏਗਾ। ਸੋ ਸਾਡੇ ਨਾਲ ਨੇ ਬਜਰੰਗ ਦਲ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ ਜਤਿੰਦਰ ਕੁਮਾਰ ਜੀ। ਜਤਿੰਦਰ ਜੀ, ਆਖਿਰ ਗੁਰਪਤਵੰਤ ਪੰਨੂ ਇਹੋ ਜਿਹਾ ਉਹਨੇ ਕੀ ਕਹਿ ਦਿੱਤਾ ਹੈ ਕਿ ਤੁਹਾਡੇ ਅੰਦਰ ਭਾਂਬੜ ਮੱਚੇ ਹੋਏ ਨੇ?
ਜੈ ਹਿੰਦ, ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਪਿਛਲੇ ਲੰਬੇ ਸਮੇਂ ਤੋਂ ਗੁਰਪਤਵੰਤ ਪੰਨੂ ਜਿਹੜਾ ਆ, ਇਹ ਬਾਬਾ ਸਾਹਿਬ ਅੰਬੇਡਕਰ ਜੀ ਦੀਆਂ ਮੂਰਤੀਆਂ ਨੂੰ ਤੋੜਨ ਦੀ ਗੱਲ ਕਰਦਾ ਔਰ ਛਤੀ ਵੀ ਪਹੁੰਚਾਈ ਗਈ ਕਾਫੀ ਜਗ੍ਹਾ ਮੂਰਤੀਆਂ ਨੂੰ, ਕਿਤੇ ਰੰਗ ਲਾਇਆ ਗਿਆ, ਕੁਛ ਇੱਦਾਂ ਵਗੈਰਾ, ਜਿਹੜਾ ਅਸੀਂ ਸਹਿ ਸਹਿ ਨਹੀਂ ਹੈ, ਅਸੀਂ ਸਹਿ ਨਹੀਂ ਸਕਦੇ, ਕਿਉਂਕਿ ਸਾਡੇ ਭਾਰਤ ਦੇ ਵਿੱਚ ਸੰਵਿਧਾਨ ਹੈ। ਐਸਾ ਨਹੀਂ ਹੈ ਕੋਈ ਕੋਈ ਵੀ ਮੂੰਹ ਚੱਕ ਕੇ ਕੁਛ ਵੀ ਕਰ ਲਵੇ। ਠੀਕ ਆ, ਉਹਨੂੰ ਫੰਡਿੰਗ ਹੁੰਦੀ ਆ, ਪੰਨੂ ਨੂੰ ਫੰਡਿੰਗ ਕਰਕੇ ਤਾਂ ਉਹ ਆਪਣੇ ਸਾਡੇ ਮਾਹੌਲ ਖਰਾਬ ਕਰ ਰਿਹਾ। ਕੁਛ ਪਿੱਛੇ ਵੀ ਹੋਇਆ ਸੀ, ਅੰਮ੍ਰਿਤਪਾਲ ਵਗੈਰਾ ਜੋ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ, ਹੋਰ ਕਈ ਇੱਦਾਂ ਇਸ ਤਰ੍ਹਾਂ ਬੋਲਦੇ ਰਹਿੰਦੇ ਆ, ਹੁੰਦਾ ਕੁਛ ਨਹੀਂ ਆ। ਮੈਂ ਪੰਨੂ ਨੂੰ ਇੱਕ ਆਪਣੇ ਸੰਗਠਨ ਵੱਲੋਂ ਠੋਕਵਾਂ ਜਵਾਬ ਦੇਣਾ ਚਾਹੁੰਦਾ। ਅਸੀਂ ਪੰਜਾਬ 'ਚ ਬੈਠੇ ਹਾਂ, ਉਹਨੇ ਵਿਸ਼ੇਸ਼ ਤੌਰ 'ਤੇ ਨਾਮ ਬਟਾਲਾ ਦਾ ਲਿਆ ਸੀ। ਬਟਾਲਾ ਵਿੱਚ ਸਾਡੀ ਬਹੁਤ ਵੱਡੀ ਟੀਮ ਕੰਮ ਕਰਦੀ ਹੈ। ਮੇਰੇ ਨਾਲ ਮੇਰੇ ਜਨਰਲ ਸਕੱਤਰ ਨੇ ਆਲ ਇੰਡੀਆ ਦੇ ਕੁਲਦੀਪ ਸੋਨੀ ਜੀ, ਆਪਣੇ ਉੱਤਰ ਭਾਰਤ ਦੇ ਗਗਨ ਪਲਾਜ਼ਾ ਜੀ, ਨਾਲ ਰਜੀਵ ਮਿੰਟੂ ਜੀ, ਸਾਡੇ ਪੰਜਾਬ ਦੇ ਐਡਵੋਕੇਟ ਚੰਦਰਕਾਂਤ ਜੀ ਨੇ ਪ੍ਰਧਾਨ, ਹੋਰ ਮੇਰੀ ਸਾਰੀ ਟੀਮ ਸਮੁੱਚੀ ਬੈਠੀ ਆ। ਅਸੀਂ ਸਾਰਿਆਂ ਨੇ ਬੈਠ ਕੇ ਨਿਰਣੇ ਲਿਆ, ਇੱਕੀ ਲੱਖ ਰੁਪਈਆ ਦਿੱਤਾ ਜਾਊਗਾ ਜਿਹੜਾ ਗੁਰਪਤਵੰਤ ਪੰਨੂ ਦੀ ਧੌਣ ਵੱਢ ਕੇ ਦਊਗਾ। ਕਿਸੇ ਵੀ ਸੂਰਤ ਵਿੱਚ ਜਿਸ ਤਰ੍ਹਾਂ ਨਿੱਜਰ ਨਹੀਂ ਲੱਭਾ ਕੀ ਨਮਾਜ਼ ਤੋਲ ਦਿੱਤਾ, ਇਸੇ ਤਰ੍ਹਾਂ ਇੱਕ ਪੰਨੂ ਤੇ ਇੱਕ ਆ ਰਹਿ ਗਿਆ ਆ ਅਰਸ਼ਦੀਪ ਡੱਲਾ। ਜਿਹੜਾ ਪੰਨੂ ਆ, ਇਹਦਾ ਬੂਥੀ ਨਹੀਂ ਚੰਗੀ, ਚੂਹੇ ਵਰਗੀ ਬੂਥੀ ਆ। ਇਸ ਇਹ ਬੰਦਾ ਮੋਤਬਰ ਬਣਿਆ ਆ, ਇਹਦੀ ਸ਼ਕਲ ਹੀ ਇੱਦਾਂ ਦੀ ਨਹੀਂ ਲੱਗਦੀ ਦੇਖਣ ਨੂੰ। ਖਾਲਿਸਤਾਨ ਖਾਲਿਸਤਾਨ ਕਰਦਾ, ਆਪਣੀ ਬੂਥੀ ਨੂੰ ਪਹਿਲਾਂ ਸੁਧਾਰੇ। ਬਾਕੀ ਰਹੀ ਗੱਲ ਇੱਕ ਅਰਸ਼ਦੀਪ ਡੱਲਾ, ਉਹ ਵੀ ਬਾਹਰੋਂ ਬੈਠਾ ਫਾਈਨਾਂਸ ਕਰਦਾ ਆ, ਕਿਸੇ ਦੇ ਕਿੰਨੇ ਪੈਸੇ ਕਰਦਾ, ਕਿਸੇ ਕਿੰਨੇ ਦੇ। ਅਸੀਂ ਆਪਣੇ ਸੰਗਠਨ ਵੱਲੋਂ ਪੂਰੀ ਤਿਆਰੀ ਕਰ ਲਈ ਆ। ਕੋਈ ਵੀ ਬੰਦਾ ਜਿਹੜਾ ਇਸ ਗੱਲ ਜ਼ਿੰਮੇਵਾਰੀ ਲਊਗਾ, ਉਹਨੂੰ ਅਸੀਂ ਇੱਕੀ ਲੱਖ ਰੁਪਇਆ ਦੇਵਾਂਗੇ। ਇਹ ਸਾਡੀ ਪਹਿਲੀ ਆ, ਇਸ ਤੋਂ ਬਾਅਦ 'ਚ ਅਸੀਂ ਅਗਲੀ ਤਿਆਰੀ ਕਰਾਂਗੇ। ਅਸੀਂ ਆਪਣੇ ਸੰਗਠਨ ਵੱਲੋਂ ਬੰਦੇ ਤਿਆਰ ਕਰਾਂਗੇ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਇਹਨਾਂ ਨੂੰ ਉੱਥੇ ਉੱਥੇ ਹੀ ਨਜਿੱਠਿਆ ਜਾਵੇ, ਉੱਥੇ ਠੋਕ ਦਿੱਤੇ ਜਾਣ, ਨਿੱਜਰ ਦੀ ਤਰ੍ਹਾਂ ਲੱਭਣੇ ਇਹਨਾਂ ਦੁਆਰਾ।
ਪ੍ਰਧਾਨ ਜੀ, ਤੁਸੀਂ ਦਾਅਵਾ ਕੀਤਾ, ਬਹੁਤ ਵੱਡਾ ਦਾਅਵਾ ਕਰ ਰਹੇ ਹੋ, ਇਹ ਜ਼ਿੰਮੇਵਾਰੀ ਨਾਲ ਦਾਅਵਾ ਕਰ ਰਹੇ ਹੋ, ਜ਼ਿੰਮੇਵਾਰੀ ਲੈ ਰਹੇ ਹੋ ਇਸ ਗੱਲ ਦੀ ਤੁਸੀਂ?
ਬਿਲਕੁਲ, ਮੈਂ ਠੋਕ ਕੇ ਜ਼ਿੰਮੇਵਾਰੀ ਲੈਣਾ। ਐਸਾ ਹੈ ਕਿ ਤੁਹਾਨੂੰ ਪਤਾ ਤਾਂ ਸਾਡੀ ਧਾਰਮਿਕ ਸੰਸਥਾ ਹੈ, ਅਸੀਂ ਕਿਹੜਾ ਪੋਲੀਟੀਕਲ ਲੋਕ ਆ ਜਿਹੜਾ ਅਸੀਂ ਗੱਲ ਤੋਂ ਮੁੱਕਰ ਜਾਣਾ। ਨਾ ਸਾਨੂੰ ਪੋਲੀਟੀਕਲ ਲੋਕਾਂ ਨਾਲ ਮਤਲਬ, ਨਾ ਅਸੀਂ ਕਿਸੇ ਪੋਲੀਟੀਕਲ ਮੰਚ 'ਤੇ ਕੋਈ ਕੰਮ ਕਰਨਾ ਆ। ਧਰਮ ਲਈ ਮੰਚ ਬਣਾਇਆ ਤੇ ਅਸੀਂ ਲੜਨ ਲਈ ਬਣਾਇਆ, ਫਾਈਟ ਹੀ।
ਤੁਹਾਨੂੰ ਕੀ ਲੱਗਦਾ ਜੀ, ਤੁਹਾਡੇ ਇੰਨੇ ਕਹਿਣ ਦੇ ਨਾਲ ਕੋਈ ਵੀ ਨੌਜਵਾਨ ਉੱਠੇਗਾ ਤੇ ਜਾ ਕੇ ਗੁਰਪਤਵੰਤ ਪੰਨੂ ਦਾ ਸਿਰ ਵੱਢ ਕੇ ਲੈ ਆਏਗਾ?
ਹੁਣ ਮੈਂ ਇਹਦਾ ਜਵਾਬ ਦਿੰਦਾ ਠੋਕ ਕੇ। ਦੇਖੋ, ਆ ਹੁਣ ਜਿਹੜਾ ਉਹਨੂੰ ਗਿਆਰਾਂ ਲੱਖ ਦਾ ਕਿਹਾ, ਉਹਨੂੰ ਕੁਛ ਲੱਗਾ ਹੀ ਹੋਊਗਾ, ਜਿਹੜਾ ਹੌਲੀ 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 ਹੁਣ ਅਮਾਉਂਟ ਤੇ ਆ ਗਿਆ। ਪਹਿਲਾਂ ਤਾਂ ਕਹਿੰਦਾ ਸੀ ਵੀ ਐਂ ਕਰੋ ਕਰੋ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਦ ਹੁਣ ਗੱਲ ਸਾਡੇ ਸੰਵਿਧਾਨ ਤੇ ਆ ਗਈ ਆ, ਬਾਬਾ ਸਾਹਿਬ ਦੀ ਮੂਰਤੀ ਨੂੰ ਤੋੜਨ ਤੇ ਆ ਗਈ ਹੈ ਨਾ, ਤਾਂ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੋ ਹੋਰ ਵੀ ਹੋਵੇਗਾ ਉਹ ਵੀ ਜ਼ਰੂਰ ਕਰਾਂਗੇ।
ਮੇਰੀ ਗੱਲ ਪ੍ਰਧਾਨ ਜੀ ਸਿੰਪਲ ਜੀ ਹੈ ਕਿ ਪੰਨੂ ਦੇ ਕਹਿਣ ਤੇ ਲੋਕ ਜਿਹੜੇ ਨੇ ਕੁਝ ਵੀ ਕਰਨ ਲਈ ਤਿਆਰ ਹੋ ਜਾਂਦੇ ਨੇ। ਉਹ ਜੋ ਵੀ ਕਹਿੰਦਾ ਉੱਦਾਂ ਲੋਕੀ, ਜੋ ਕਹਿੰਦਾ ਕਿਤੇ ਨਾਅਰੇ ਲਿਖੋ, ਨਾਅਰੇ ਲਿਖ ਦਿੰਦੇ ਨੇ ਕਿਸੇ ਅੰਜਾਮ ਦੀ ਪਰਵਾਹ ਕੀਤੇ ਬਗੈਰ। ਉਹ ਕਹਿੰਦੇ ਆ ਕਿ ਜਿਹੜੇ ਬੁੱਤ ਨੇ ਉਹ ਖੰਡਿਤ ਕਰ ਦਿਓ, ਬੁੱਤਾਂ ਨੂੰ ਖੰਡਿਤ ਕਰ ਰਹੇ ਨੇ ਕੁਝ ਵੀ ਸੋਚੇ ਬਗੈਰ। ਪਰ ਤੁਹਾਡੇ ਕਹਿਣ ਤੇ ਪਹਿਲਾਂ ਵੀ ਕਦੀ ਇੱਦਾਂ ਨੂੰ ਅਜ਼ਮਾ ਕੇ ਦੇਖਿਆ? ਤੁਹਾਡੇ ਤੇ ਕੋਈ ਯਕੀਨ ਕਰਦਾ? ਤੁਹਾਡੇ ਕਹਿਣ ਤੇ ਕਦੀ ਕਿਸੇ ਨੇ ਕੋਈ ਕੰਮ ਕੀਤਾ ਜਿਹੜਾ ਇੱਕ ਐਡਾ ਵੱਡਾ ਕਦਮ ਦਾ ਤੁਸੀਂ ਜ਼ਿੰਮੇਵਾਰੀ ਲੈ ਰਹੇ ਹੋ?
ਮੈਂ ਹੁਣ ਇਸ ਗੱਲ ਦਾ ਤੁਹਾਨੂੰ ਜਵਾਬ ਦਿੰਦਾ। ਦੇਖੋ, ਜੇ ਸਾਡੇ ਤੇ ਯਕੀਨ ਕਰਦੇ ਆ ਤਾਂ ਸਾਡੀ ਟੀਮ ਪੰਜਾਬ 'ਚ ਨਹੀਂ, ਪੂਰੇ ਦੇਸ਼ 'ਚ ਕੰਮ ਕਰਦੀ ਆ। ਬਿਨਾਂ ਯਕੀਨ ਤੋਂ ਤਾਂ ਕੋਈ ਕਿਸੇ ਨਾਲ ਜੁੜਦਾ ਨਹੀਂ, ਠੀਕ ਹੈ ਨਾ? ਜਿਹੜੇ ਸਾਡੇ ਨਾਲ ਜੁੜਦੇ ਆ ਉਹ ਸਾਰੇ ਸਾਰਿਆਂ ਨੂੰ ਪਤਾ ਕੀ ਕਰਨਾ ਆ।
ਬਜਰੰਗ ਦਲ ਦਾ ਨਾਮ ਹੀ ਕਾਫੀ ਆ, ਪਤਾ ਹੈ ਬਜਰੰਗ ਦਲ ਨੇ ਕੋਈ ਦੱਸਣ ਦੀ ਲੋੜ ਨਹੀਂ ਕੀ ਕੀ ਕੀ।
ਪ੍ਰਧਾਨ ਜੀ, ਫਿਰ ਤੁਹਾਡੇ ਤੇ ਪੰਨੂ 'ਚ ਕੀ ਫਰਕ ਹੈ? ਪੰਨੂ ਵੀ ਬਗਾਨਿਆਂ ਦੇ ਪੁੱਤ ਮਰਵਾਉਂਦਾ ਹੈ। ਤੁਸੀਂ ਵੀ ਕਹਿਤਾ ਕਿ ਕੋਈ ਬਗਾਨਾ ਜਾਵੇ ਤੇ ਜਾ ਕੇ ਉਹਦੀ ਧੌਣ ਵੱਢ ਕੇ ਲਿਆਵੇ।
ਮੈਂ ਤੁਹਾ ਤੁਹਾਡੀ ਮੈਂ ਗੱਲ ਕਰਦਾ, ਮੇਰੇ ਮੇਰੇ ਕੋਲ ਪਾਸਪੋਰਟ ਹੈ ਨਹੀਂ ਹੈ।
ਤੁਹਾਡੇ ਕੋਲ ਪਾਸਪੋਰਟ ਹੈ ਨਹੀਂ?
ਜੇ ਤੁਸੀਂ ਮੇਰੀ ਗੱਲ ਕਰੋ, ਮੇਰੇ ਕੋਲ ਪਾਸਪੋਰਟ ਹੈ ਨਹੀਂ ਹੈ ਔਰ ਨਾ ਹੀ ਬਣਨ ਦੀ ਕੋਈ ਆਸ ਹੈ, ਕਿਉਂਕਿ ਅਸੀਂ ਤਾਂ ਫਾਈਟਰ ਹਾਂ, ਸਾਡੇ ਤਾਂ ਪਤਾ ਨਹੀਂ ਕਿੰਨੇ ਕੇਸ ਚੱਲਦੇ ਆ ਪਹਿਲਾਂ ਹੀ। ਬਾਕੀ ਰਹੀ ਗੱਲ, ਜੇ ਸਾਨੂੰ ਸਰਕਾਰ ਪਾਸਪੋਰਟ ਬਣਾ ਕੇ ਦਿੰਦੀ ਆ, ਸਭ ਤੋਂ ਪਹਿਲਾਂ ਮੈਂ ਜਾਵਾਂਗਾ, ਕਿਸੇ ਦੀ ਮੈਂ ਦੂਸਰੇ ਦੀ ਗੱਲ ਹੀ ਕਰਦਾ। ਹੋਰ ਸਵਾਲ ਦੱਸੋ ਤੁਸੀਂ ਕੀ?
ਜੀ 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 ਬਿਲਕੁਲ ਜੀ। ਔਰ ਤੁਸੀਂ ਸਾਰੀ ਖਬਰ ਨੂੰ ਤੁਸੀਂ ਦੇਖ ਰਹੇ ਸੀ, ਸਵਾਲਾਂ ਨੂੰ ਦੇਖ ਰਹੇ ਸੀਗੇ, ਤੁਹਾਨੂੰ ਕੀ ਲੱਗਦਾ ਜੀ? ਗੱਲ ਵੱਡੀ ਕਹਿਤੀ ਹੈ ਪ੍ਰਧਾਨ ਜੀ ਉਹਨਾਂ ਨੇ, ਹੁਣ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਪੰਨੂ ਵੀ ਬਗਾਨੇ ਪੁੱਤਾਂ ਦੇ ਸਿਰ ਜਿਹੜੇ ਨੇ ਉਹ ਲਵਾ ਕੇ ਉਹਦੇ ਤੇ ਖੇਡਦਾ। ਉਹਨਾਂ ਦੇ ਕਹਿਣ ਤੇ ਪੁੱਤ ਜਿਹੜੇ ਨੇ ਲੋਕਾਂ ਦੇ ਰੁਲ ਗਏ ਨੇ, ਐਨ ਐਸ ਏ ਲੱਗੀਆਂ ਨੇ, ਕਈ ਕੁਝ ਲੱਗਿਆ। ਹੁਣ ਇੱਧਰ ਇਹ ਕਹਿ ਰਹੇ ਨੇ ਉੱਥੇ ਤੇ ਇੰਡੀਆ ਹੈ ਨਹੀਂ, ਉੱਥੇ ਤੇ ਸਜ਼ਾਵਾਂ ਵੀ ਬੜੀਆਂ ਸਖਤ ਹੁੰਦੀਆਂ ਨੇ। ਹੁਣ ਤੁਸੀਂ ਦੇਖਿਆ ਕਿ ਉਹੀ ਪੰਨੂ ਹੈ ਜਿਹਦੇ ਤੇ ਇੰਨੀ ਕੁ ਸ਼ੰਕਾ ਹੋਈ ਸੀ ਕਿ ਇਹਨੂੰ ਮਰਵਾਉਣਾ ਹੈ ਕਿਸੇ ਨੇ, ਤੇ ਅਮਰੀਕਾ ਵਾਲਿਆਂ ਨੇ ਵੇਖ ਲਓ ਨਾਸਾ ਥਾਣੀ ਧੂੰ ਕਢਾਤਾ।
ਨਹੀਂ, ਨਿੱਜਰ ਡੱਲੇ ਨੂੰ ਵੀ ਕਿਸੇ ਨੇ ਮਾਰਿਆ ਹੀ ਹੈ ਜੀ, ਹਰਿਆਣਾ ਦੇ ਮੁੰਡਿਆਂ ਨੇ ਮਾਰਿਆ ਹੀ ਹੈ ਨਿੱਜਰ ਡੱਲੇ ਨੂੰ। ਤੇ ਅਸੀਂ ਕਿਉਂ ਨਹੀਂ ਇਹਦੀ, ਜੇ ਪ੍ਰਧਾਨ ਜੀ ਨੇ ਕਿਹਾ ਤਾਂ ਅਸੀਂ ਉਹਨਾਂ ਦੀ ਗੱਲ ਦੇ ਉੱਤੇ ਖਰੇ ਉਤਰਾਂਗੇ, ਕਿਉਂਕਿ ਉਹਦੀ ਜਿਹੜੀ ਹੈਗੀ ਆਤੰਕਵਾਦੀ ਸੋਚ ਹੈ, ਦੇਸ਼ ਨੂੰ ਤੋੜਨ ਦੀ ਸੋਚ ਹੈ, ਪੰਜਾਬ ਨੂੰ ਤੋੜਨ ਦੀ ਸੋਚ ਹੈ, ਉਹ ਬਜਰੰਗ ਦਲ ਹਿੰਦੁਸਤਾਨ ਕਦੇ ਬਰਦਾਸ਼ਤ ਨਹੀਂ ਕਰੂਗਾ। ਬਾਬਾ ਸਾਹਿਬ ਦੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ। ਤੁਸੀਂ ਦੇਖਿਆ ਨਹੀਂ ਪਿੱਛੇ ਖਾਲਿਸਤਾਨ ਜਿੰਦਾਬਾਦ ਦੇ ਬਾਬਾ ਸਾਹਿਬ ਦੀ ਮੂਰਤੀਆਂ ਨੂੰ ਤੋੜਿਆ ਗਿਆ, ਤੇ ਜਿਹੜੇ ਸ਼ਰਾਰਤੀ ਅਨਸਰ ਹੈ ਉਹ ਲੋਕਾਂ ਨੂੰ ਬੁਲਾ ਚਲਾ ਕੇ ਜਿਹੜੇ ਸਾਡੇ ਨੌਜਵਾਨ ਹੈਗੇ ਉਹਨਾਂ ਨੂੰ ਉਹ ਲਾਲਚ ਦੇ ਕੇ, ਜਿਵੇਂ ਹੁਣ ਗਿਆਰਾਂ ਲੱਖ ਦਾ ਲਾਲਚ ਦਿੱਤਾ ਹੈ, ਤੇ ਉਹਦੇ ਵਿੱਚ ਉਹਨੂੰ ਲਾਲਚ ਦੇ ਕੇ ਉਹਨਾਂ ਨੂੰ ਸ਼ਰਾਰਤੀ ਅਨਸਰਾਂ ਤੋਂ ਇਹ ਕੰਮ ਕਰਾਉਂਦਾ ਜੀ।
ਅੱਛਾ ਪ੍ਰਧਾਨ ਜੀ, ਇਹ ਕਹਿ ਰਹੇ ਨੇ ਕਿ ਗੁਰਪਤਵੰਤ ਨੂੰ ਤੇ ਫੰਡਿੰਗ ਹੋ ਰਹੀ ਹੈ।
ਹਾਂਜੀ,
ਹੁਣ ਤੁਹਾਡੇ ਤੇ ਵੀ ਸਵਾਲ ਉੱਠਣਗੇ ਕਿ ਤੁਸੀਂ ਫਿਰ ਫੰਡਿੰਗ ਕਿੱਥੋਂ ਲਓਗੇ?
ਅਸੀਂ ਫੰਡਿੰਗ ਨਹੀਂ ਲੈਂਦੇ ਜੀ, ਅਸੀਂ ਇੱਕ ਇੱਕ ਕਾਰਿਆਕਰਤਾ ਦੀ ਡਿਊਟੀ ਲਾ ਕੇ ਅਸੀਂ ਆਪ ਦੇ ਪੱਲੋਂ ਪੈਸੇ ਦੇਵਾਂਗੇ ਜੇ ਅਗਰ ਕਿਸੇ ਭਰਾ ਨੇ ਸਾਡੇ ਨੇ ਇਹ ਕੰਮ ਕਰਦਾ ਤਾਂ।
ਕਿਉਂ ਕਰੇਗਾ ਉਹ ਭਰਾ ਤੁਹਾਡਾ ਇਹ ਕੰਮ?
ਕਰੂਗਾ ਜੀ, ਜਿਹੜੇ ਦੇਸ਼ ਨੂੰ ਪਿਆਰ ਕਰਦਾ, ਧਰਮ ਨੂੰ ਪਿਆਰ ਕਰਦਾ, ਉਹ ਬਾਬਾ ਸਾਹਿਬ ਨੂੰ ਪਿਆਰ ਕਰਦਾ, ਉਹ ਜ਼ਰੂਰ ਕਰੂਗਾ।
ਤੁਹਾਡੇ ਕੀ ਗੱਲ, ਤੁਸੀਂ ਨਹੀਂ ਦੇਸ਼ ਨੂੰ ਪਿਆਰ ਕਰਦੇ, ਧਰਮ ਨੂੰ ਪਿਆਰ ਨਹੀਂ ਕਰਦੇ?
ਅਸੀਂ ਕਰਦੇ ਹਾਂ ਜੀ, ਅਸੀਂ ਕਰਦੇ ਹਾਂ ਜੀ,
ਤੇ ਇਹਨਾਂ ਦਾ ਪਾਸਪੋਰਟ ਨਹੀਂ ਬਣਿਆ, ਬਾਕੀ ਜਿਹੜੇ ਨੇ ਸਾਰਿਆਂ ਦਾ ਨਹੀਂ ਬਣਿਆ, ਭਲਾ ਕੀ ਹੈਗਾ ਕਿਸ
ਉਹ ਅਸੀਂ ਕਰਾਂਗੇ ਜੀ, ਰਣਨੀਤੀ ਬਣਾਵਾਂਗੇ, ਅਸੀਂ ਆਪ ਦਾ ਬੰਦਾ ਭੇਜਣ ਦੀ ਤਿਆਰੀ।
ਇਹ ਤਾਂ ਇਹ ਤਾਂ ਸਾਡੀ ਜੀ, ਇੱਕ ਸੈਕਿੰਡ ਜੀ, ਇਹ ਤਾਂ ਜੀ ਇਹ ਤਾਂ ਜਵਾਬ ਤੁਹਾਨੂੰ ਇਹ ਤਾਂ ਇਹ ਤਾਂ ਇਸ ਹੱਥ ਦੇ ਤਾਂ ਇਸ ਹੱਥ ਲੈ ਵਾਲੀ ਗੱਲ ਆ ਮੌਕੇ ਦੀ।
ਤੁਹਾਨੂੰ ਪ੍ਰਧਾਨ ਜੀ ਨੇ ਪਹਿਲਾਂ ਕਹਿਤਾ ਜੀ, ਪ੍ਰਧਾਨ ਜੀ ਨੇ ਤੁਹਾਨੂੰ ਪਹਿਲਾਂ ਕਹਿਤਾ ਵੀ ਇਹ ਜ਼ਰੂਰ ਤੁਹਾਨੂੰ ਜਵਾਬ ਦੇਤਾ ਵੀ ਅਸੀਂ ਆਪ ਦੀ ਟੀਮ ਤਿਆਰ ਕਰਕੇ ਭੇਜਾਂਗੇ।
ਬਾਕੀ ਸ਼ਹੀਦ ਊਧਮ ਸਿੰਘ ਨੂੰ ਵੀ ਅਸੀਂ ਜਾਣਦੇ ਆ, ਸਾਡੇ ਦੇਸ਼ ਦੇ ਦੇਸ਼ ਦੀਆਂ ਹਿਸਟਰੀਆਂ ਸਾਨੂੰ ਪਤਾ ਆ ਕੀ ਕੀ ਕਰ ਚੁੱਕੇ ਆ ਵਿਦੇਸ਼ਾਂ 'ਚ।
ਭਗਤ ਸਿੰਘ ਨੂੰ ਵੀ ਅਸੀਂ ਜਾਣਦੇ ਹਾਂ।
ਸਰਕਾਰ ਕੋ ਕੀ ਮੰਗ ਹੈ?
ਸਰਕਾਰ ਕੋਲੋਂ ਕੋਈ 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 ਮੰਗ ਨਹੀਂ ਹੈਗੀ। ਸਰਕਾਰ ਫੇਰ ਸਰ ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ, ਪਾਸਪੋਰਟ ਸਾਡਾ ਸਰਕਾਰ ਬਣਾ ਕੇ ਦਿੰਦੀ ਆ ਤਾਂ ਪਹਿਲੇ ਨੰਬਰ ਤੇ ਮੈਂ ਜਾਵਾਂਗਾ, ਕੋਈ ਕਿਸੇ ਨੂੰ ਪੈਸਾ ਦੇਣ ਦੀ ਲੋੜ ਨਹੀਂ।
ਕਿਉਂ ਨਹੀਂ ਪਾਸਪੋਰਟ ਮੰਗੋ ਨਾ ਯਾਰ, ਕਹੋ ਨਾ ਤੁਸੀਂ ਰੱਖੋ ਨਾ। ਜੀ ਜੀ, ਤੁਹਾਡੀ ਕੋ ਮੰਗ?
ਹਾਂਜੀ ਹਾਂਜੀ, ਆ ਸਾਡੀ ਮੰਗ ਇਹ ਹੈ ਜੀ ਵੀ ਭਾਰਤ ਸਰਕਾਰ ਤੋਂ ਤੇ ਸਾਡੀ ਸਰਕਾਰ ਤੋਂ ਇਹ ਮੰਗ ਹੈਗੀ ਵੀ ਪੰਨੂ ਨੂੰ ਜਿਵੇਂ ਵੀ ਇੱਥੇ ਲਿਆ ਕੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ ਤੇ ਇਹ ਮਾਹੌਲ ਸ਼ਾਂਤ ਹੋ ਸਕਦਾ।
ਜੀ।
ਇਹ ਸੁਪਨਾ ਕਦੀ ਪੂਰਾ ਹੋਊ?
ਹੋਊਗਾ ਜੀ ਜ਼ਰੂਰ, ਕਿਉਂਕਿ ਡੀਜੀਪੀ ਸਾਹਿਬ ਉਹ ਆਪਣੇ
ਨਾ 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 ਜਨਾਬ, ਪੜ੍ਹੇ ਲਿਖੇ ਹੋ ਤੁਸੀਂ, ਵੇਖੋ ਇਹ ਗੱਲ ਸੁਣੋ, ਹੁਣ ਪਿੱਛੇ ਜੇ ਇੱਕ ਸ਼ੰਕਾ ਇੱਕ ਸ਼ੰਕਾ ਖੜੀ ਹੋਈ ਸੀ, ਅਗਲਾ ਨੇ ਪੂਰੀ ਸਰਕਾਰ ਕਟਹਿਰੇ 'ਚ ਖੜੀ ਕਰਤੀ।
ਹੋ ਸਕਦਾ ਸਰਕਾਰ, ਦੇਖੋ ਜੀ ਸਰਕਾਰ ਚਾਵੇ, ਦੇਖੋ ਦੇਖੋ ਜੀ, ਸਰਕਾਰ ਚਾਵੇ ਬਹੁਤ ਕੁਝ ਕਰ ਸਕਦੇ ਆ। ਅੱਜ ਮੋਦੀ ਸਾਹਿਬ ਚਾਵੇ ਨਾ ਤਾਂ ਇਹ ਕੋਈ ਜ- ਵੱਡੀ ਚੀਜ਼ ਨਹੀਂ ਹੈਗੀ ਜੀ।
ਇਹਦਾ ਮਤਲਬ ਮੰਨਦੇ ਹੋ ਜੇ ਮੋਦੀ ਸਾਹਿਬ ਕੁਝ ਨਹੀਂ ਕਰ ਰਹੇ ਤੇ ਬਜਰੰਗ ਦਲ ਹਿੰਦੁਸਤਾਨ ਦੇ ਬੰਦੇ ਕਿੱਥੋਂ ਕਰ ਲੈਣਗੇ?
ਨਹੀਂ, ਅਸੀਂ ਨਾ- ਕਰਾਂਗੇ ਜੀ, ਕਿਉਂ ਨਹੀਂ ਕਰਦੇ?
ਤੁਸੀਂ
ਅਸੀਂ
ਜੀ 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 ਜੀ
ਇਸ਼ਪਾਲ
ਨਾਲ ਜਾਵਾਂਗੇ
ਨਹੀਂ ਨਹੀਂ ਆ ਆ ਆਪਾਂ
ਬਿੱਟੂ ਜੀ, ਇਸ਼ਪਾਲ ਬਿੱਟੂ ਜੀ, ਮੈਂ ਇੱਕ ਤੁਹਾਡੀ ਗੱਲ ਦੀ ਇੱਕ ਮੈਸੇਜ ਦੇਣਾ ਚਾਹੁੰਦਾ। ਤੁਸੀਂ ਕਹਿੰਦੇ ਵੀ ਉਹ ਪੰਨੂ ਉਹਨਾਂ ਨੂੰ ਫੰਡਿੰਗ ਕਰਦਾ ਜਾਂ ਕੁਛ ਕੇ ਮੈਸੇਜ ਦਿੰਦਾ, ਉਹ ਕਰ ਦੇਣ। ਬਟਾਲੇ ਦੇ ਹੀ ਬੰਦੇ ਨਿਕਲੇ,
ਠੀਕ
ਬਟਾਲੇ ਦੇ ਹੀ ਬੰਦੇ ਨਿਕਲੇ ਆ ਜਿਹੜੇ ਕਿ ਇਹ ਅਮਰੀਕਾ ਦੀ ਫੋਟੋ ਨੂੰ, ਜਿਹੜੀ ਮੂਰਤੀ ਨੂੰ ਛੇੜਖਾਨੀ ਕਰਕੇ ਗਏ, ਜਿਨ੍ਹਾਂ ਨੇ ਵੱਟੇ ਮਾਰੇ ਜਾਂ ਕੁਛ ਕੀਤੀ, ਉਹ ਸੀਸੀਟੀਵੀ ਕੈਮਰਿਆਂ ਦੇ ਵਿੱਚ ਆਈ।
ਜੀ ਜੀ ਜੀ
ਉਹਨਾਂ ਨੇ ਹੀ ਕਿਤੇ ਨਾ ਕਿਤੇ ਉਹ ਕੀਤਾ। ਸਾਡੇ ਵੀ ਜਿਹੜੇ ਜੋ ਆਪਣੇ ਯੋਧੇ ਨੇ ਜਿਹੜੇ, ਉਹ ਵੀ ਕਰਨਗੇ ਕਿਤੇ ਨਾ ਕਿਤੇ।
ਬਿਲਕੁਲ ਹੈ ਜੀ। ਸੋ ਪਲਾਜ਼ਾ ਸਾਹਿਬ ਕਹਿ ਰਹੇ ਨੇ ਕਿ ਯੋਧੇ ਜਿਹੜੇ ਨੇ ਪਲਾਂਟ ਕਰ ਦਿੱਤੇ ਗਏ ਨੇ। ਇਹ ਕਹਾਂ ਜੀ ਤੁਹਾਡੀ ਗੱਲ ਇਹੀ ਮੰਨਣਾ ਵੀ ਯੋਧੇ ਪਲਾਂਟ ਕਰਤੇ ਤੁਸੀਂ?
ਬਿਲਕੁਲ, ਦੇਖੋ ਆਪਾਂ ਕਰਾਵਾਂਗੇ। ਦੇਖੋ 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 ਆਪਾਂ ਰਣਨੀਤੀ ਦੇ ਅਕੋਰਡਿੰਗ ਕਰਾਂਗੇ ਜੋ ਵੀ ਸਾਡਾ ਬਣੇਗਾ।
ਕਰਾਵਾਂਗੇ ਕਿ ਕਰਤੇ ਹੈ?
ਅੱਜ ਮੂੰਹ ਤੋੜ ਜਵਾਬ ਦਿੱਤਾ ਆ, ਸਾਹਮਣੇ ਸੀਨਾ ਤਾਣ ਕੇ।
ਬਟਾਲੇ ਦੀ ਦੇਖੋ, ਬਟਾਲੇ ਦੇ ਵਿੱਚ ਹੀ ਬੰਦੇ ਨਿਕਲੇ।
ਜਿਹੜੀ ਲਾਈਵ ਦੀ ਗੱਲ ਹੋਈ ਸੀ ਪੰਨੂ ਦੀ, ਉਹਨੂੰ ਲਾਈਵ ਜਵਾਬ ਵੀ ਦੇ ਦਿੱਤਾ ਆ।
ਜੀ ਬਿਲਕੁਲ ਬਿਲਕੁਲ। ਸੋ ਗੁਰਪਤਵੰਤ ਪੰਨੂ, ਜੇਕਰ ਤੈਨੂੰ ਕੋਈ ਵਹਿਮ ਹੈ ਤਾਂ ਇਹ ਵਹਿਮ ਹੁਣ ਤੈਨੂੰ ਕੱਢਣਾ ਪੈਣਾ। ਜੇ ਕਿਸੇ ਵਹਿਮਾਂ ਦੀ ਦੁਨੀਆ 'ਚ ਜੀ ਜੀ ਰਹੇ ਆ ਤੇ ਇੱਧਰ ਵਹਿਮਾਂ ਦੇ ਡਾਕਟਰ ਖੜੇ ਨੇ ਮੇਰੀ ਬੈਕ ਸਾਈਡ ਤੇ। ਸੋ ਇਹਨਾਂ ਨੇ ਬੜਾ ਕਲੀਅਰ ਕੱਟ ਦੇ ਵਿੱਚ ਕਹਿ ਦਿੱਤਾ ਕਿ ਜਿਸ ਭਾਸ਼ਾ ਦੇ ਵਿੱਚ, ਜਿਹੜੀ ਵੀ ਭਾਸ਼ਾ ਦੇ ਵਿੱਚ ਤੁਸੀਂ ਸਾਨੂੰ ਸਵਾਲ ਕਰੋਗੇ, ਉਸੇ ਭਾਸ਼ਾ 'ਚ ਤੁਹਾਨੂੰ ਜਵਾਬ ਮਿਲੇਗਾ। ਲੇਕਿਨ ਲੋਕਾਂ ਦੇ ਬੱਚੇ ਜਿਹੜੇ ਨੇ ਉਹਨਾਂ ਨੂੰ ਮਰਵਾਉਣ ਦੇ ਲਈ ਫੰਡਿੰਗ ਕਰਕੇ, ਉਹਨਾਂ ਨੂੰ ਲਾਰੇ ਲਾ ਕੇ, ਉਹਨਾਂ ਨੂੰ ਲਾਲਚ ਦੇ ਕੇ ਤੁਸੀਂ ਉਹਨਾਂ ਤੋਂ ਪੰਜਾਬ ਦਾ, ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹੋ, ਨਾਕਾਮ ਇਹ ਹਰਕਤਾਂ ਕਰ ਰਹੇ ਹੋ ਦੇਸ਼ ਤੋੜਨ ਦੀਆਂ, ਤਾਂ ਉਹਨਾਂ ਨੂੰ ਉਹ ਕਹਿੰਦੇ ਨੇ ਕਿਸੇ ਵੀ ਕੀਮਤ ਤੇ ਉਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਬਜਰੰਗ ਦਲ ਹਿੰਦੁਸਤਾਨ ਤੇ ਉਹਦੀ ਸਮੁੱਚੀ ਟੀਮ ਦੇਸ਼ ਦੇ ਲਈ, ਪੰਜਾਬ ਦੇ ਲਈ ਕੋਈ ਵੀ ਕੁਰਬਾਨੀ ਦੇਣ ਲਈ ਹਮੇਸ਼ਾ ਤਿਆਰ ਹੈ, ਤਤਪਰ ਹੈ।
ਵੰਦੇ ਮਾਤਰਮ, ਵੰਦੇ ਮਾਤਰਮ, ਭਾਰਤ ਮਾਤਾ ਕੀ
ਜੈ।
ਗੁਰਵੰਤ ਸਿੰਘ ਪੰਨੂ,
ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ,
ਗੁਰਵੰਤ ਸਿੰਘ ਪੰਨੂ ਖਾਲਿਸਤਾਨ ਆਤੰਕਵਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।